ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਜੀਵਨ ਵਰਤਾਂਤ ਸਰਦਾਰ ਹਰੀ ਸਿੰਘ ਨਲੂਆ। ਸਰਦਾਰ ਹਰੀ ਸਿੰਘ ਜੀ ਦੇ ਜੀਵਨ ਉੱਪਰ ਇੱਕ ਨਜ਼ਰ। ਉਸ ਦਾ ਕੱਦ ਕਾਠ। ਸਰਦਾਰ ਹਰੀ ਸਿੰਘ ਦਾ ਕੱਦ ਖਾਸਾ ਉੱਚਾ ਸੀ। ਸਰੀਰ ਵਿਚਲੇ ਮੇਲ ਦਾ, ਨਾ ਬਹੁਤਾ ਭਾਰੀ ਅਤੇ ਨਾ ਹੀ ਦਿਸਣ ਵਿੱਚ ਪਤਲਾ, ਪਰ ਡਾਢਾ ਸੁਡੌਲ ਅਤੇ ਫੁਰਤੀਲਾ ਸੀ। ਚਿਹਰਾ ਸੁਰਖੀ ਭਿੰਨਾ, ਬੜੇ ਜਲਾਲ ਅਤੇ ਤੇਜ ਵਾਲਾ। ਦੇਖਣ ਵਾਲੇ ਉੱਪਰ ਆਪ ਦੇ ਤੇਜਸਵੀ ਚਿਹਰੇ ਦਾ ਐਸਾ ਪ੍ਰਭਾਵ ਛਾ ਜਾਂਦਾ ਸੀ ਕਿ ਮਾਨੋ ਇਹ ਜਾਦੂ ਦੇ ਅਸਰ ਤੋਂ ਕਿਸੇ ਤਰ੍ਹਾਂ ਵੀ ਘੱਟ ਨਾ ਸੀ ਹੁੰਦਾ। ਕਈ ਵਾਰੀ ਬੜੇ ਬੜੇ ਨਾਮੀ ਮੁਦੱਬਰ ਅਤੇ ਪ੍ਰਸਿੱਧ ਯੋਧੇ ਕਿਸੇ ਮਸਲੇ ਦਾ ਪੱਕਾ ਫੈਸਲਾ ਮਨ ਵਿੱਚ ਕਰਕੇ ਆਪ ਜੀ ਦੇ ਸਾਹਮਣੇ ਆਉਂਦੇ, ਪਰ ਸਰਦਾਰ ਜੀ ਦੇ ਦਗ-ਦਗ ਕਰ ਰਹੇ ਚਿਹਰੇ ਦੀ ਪਹਿਲੀ ਝਲਕ ਨਾਲ ਹੀ ਉਹਨਾਂ ਦਾ ਇਰਾਦਾ ਬਦਲ ਜਾਂਦਾ ਅਤੇ ਇੱਥੇ ਉਹ ਕੁਝ ਪ੍ਰਵਾਨ ਕਰਦੇ ਜਿਹੜੀ ਸਰਦਾਰ ਹਰੀ ਸਿੰਘ ਦੀ ਇੱਛਾ ਹੁੰਦੀ। ਅੱਖਾਂ ਵਿੱਚ ਐਸੀ ਕਸ਼ਿਸ਼ ਸੀ ਕਿ ਕਈ ਵਾਰੀ ਵੱਡੇ ਵੱਡੇ ਸੂਰਮੇ ਆਪ ਦੀਆਂ ਅੱਖਾਂ ਦੀ ਚਮਕ ਦੇਖਣ ਸਾਰ ਹੀਆ ਹਾਰ ਪੈਂਦੇ। ਅਫਗਾਨਿਸਤਾਨ ਦਾ ਅਦੁੱਤੀ ਬਹਾਦਰ ਯੋਧਾ ਮੁਹੰਮਦ ਅਜ਼ੀਜ਼ ਖਾਨ ਸੰਨ 1823 ਈਸਵੀ ਵਿੱਚ ਖੇਸ਼ਗੀ ਦੇ ਮੈਦਾਨ ਵਿੱਚ ਜਦ ਆਪ ਨਾਲ ਦੋ ਚਾਰ ਹੱਥ ਹੋਇਆ ਤਾਂ ਅੱਖਾਂ ਮਿਲਾਉਣ ਦੀ ਦੇਰ ਸੀ ਕਿ ਬਾਰਕਜ਼ਈ ਖਾਨ ਪਰ ਸਰਦਾਰ ਜੀ ਦਾ ਐਸਾ ਰੋਹਬ ਛਾਇਆ, ਉਹ ਮੈਦਾਨ ਵਿੱਚ ਇੱਕ ਪਲ ਵੀ ਹੋਰ ਨਾ ਠਹਿਰ ਸਕਿਆ। ਜਿੱਥੇ ਆਪ ਦੇ ਦਬਦਬੇ ਦਾ ਇਹ ਹਾਲ ਸੀ, ਉਸ ਦੇ ਨਾਲ ਸਿਆਣਪ ਤੇ ਸੰਜੀਦਗੀ ਵੀ ਇੰਨੀ ਵਧੀ ਹੋਈ ਸੀ ਕਿ ਆਪਣਾ ਨਮੂਨਾ ਉਹ ਆਪ ਹੀ ਸਨ। ਨਲੂਏ ਸਰਦਾਰ ਦੇ ਫੌਜੀ ਗੁਣ। ਆਪ ਬੰਦੂਕ ਦਾ ਨਿਸ਼ਾਨਾ ਲਾਉਣ ਲਈ ਆਪਣੇ ਸਮੇਂ ਦੇ ਅਦੁੱਤੀ ਨਿਸ਼ਾਨਚੀ ਸਨ, ਪਰ ਆਪ ਦਾ ਮਨ ਭਾਵਦਾ ਹਥਿਆਰ ਖਮਦਾਰ ਤਲਵਾਰ ਸੀ। ਇਸ ਨੂੰ ਆਪ ਅਤਿਅੰਤ ਤੇਜ਼ੀ ਨਾਲ ਚਲਾਉਂਦੇ ਹੁੰਦੇ ਸਨ ਅਤੇ ਘੰਟਿਆਂ ਬੱਧੀ ਚਲਾਉਂਦੇ ਨਾ ਸਨ ਥੱਕਦੇ। ਆਪ ਘੋੜਿਆਂ ਦੇ ਬੜੇ ਮੰਨੇ ਹੋਏ ਪਾਰਖੂ ਅਤੇ ਸ਼ੌਕੀਨ ਸਨ। ਇਹ ਗੁਣ ਸ਼ਾਇਦ ਆਪ ਨੇ ਆਪਣੇ ਪਿਆਰਾ ਮਹਾਰਾਜਾ ਸਾਹਿਬ ਤੋਂ ਪ੍ਰਾਪਤ ਕੀਤੇ ਸਨ। ਆਪ ਘੋੜੇ ਦੇ ਇੰਨੇ ਜ਼ਬਰਦਸਤ ਚਾਬਕ ਸਵਾਰ ਸਨ ਕਿ ਆਪ ਦੇ ਇਸ ਕਮਾਲ ਨੂੰ ਦੇਖਣ ਵਾਲੇ ਅਚੰਭਾ ਹੋ ਜਾਂਦੇ ਸਨ। ਸੰਨ 1831 ਈਸਵੀ ਵਿੱਚ ਰੋਪੜ ਦੇ ਦਰਬਾਰ ਸਮੇਂ ਆਪ ਨੇ ਆਪਣੀ ਸ਼ਾਹੀ ਸਵਾਰੀ ਅਤੇ ਸ਼ਮਸ਼ੇਰਜ਼ਨੀ ਦੇ ਉਹ ਕਮਾਲ ਦੱਸੇ ਸਨ ਕਿ ਕਮਾਂਡਰ ਇਨ ਚੀਫ ਅਤੇ ਗਵਰਨਰ ਜਨਰਲ ਸਣੇ ਹੋਰ ਫੌਜੀ ਅਫਸਰ ਵੀ ਹੈਰਾਨ ਰਹਿ ਗਏ ਸਨ। ਸੁਭਾਅ ਵਿੱਚ ਇੰਨੀ ਸਹਿਣ ਸ਼ਕਤੀ ਸੀ ਕਿ ਲੋੜ ਸਮੇਂ ਆਪ ਦੋ ਦੋ ਦਿਨ ਲਗਾਤਾਰ ਘੋੜੇ ਦੀ ਪਿੱਠ ਪਰ ਰਹਿ ਸਕਦੇ ਸਨ। ਆਪ ਜੀ ਦੀ ਕਾਮਯਾਬੀ ਦੇ ਰਾਜ਼। ਸਰਦਾਰ ਹਰੀ ਸਿੰਘ ਨੇ ਜਿਸ ਸਮੇਂ ਆਪਣਾ ਜੀਵਨ ਆਰੰਭਿਆ, ਆਪ ਜੀ ਦੇ ਸਿਰ ਪਰ ਨਾ ਪਿਤਾ ਦੀ ਸਹਾਇਤਾ ਦਾ ਹੱਥ ਸੀ ਅਤੇ ਨਾ ਹੀ ਕੋਈ ਹੋਰ ਸੰਬੰਧ ਜਾਂ ਵਸੀਲਾ ਸਿਫਾਰਸ਼ ਕਰਨ ਵਾਲਾ ਸੀ। ਜੇ ਆਸਰਾ ਸੀ ਤਾਂ ਕੇਵਲ ਅਕਾਲ ਪੁਰਖ ਦਾ ਅਤੇ ਆਪਣੀ ਹਿੰਮਤ ਦਾ। ਇਸੇ ਵਸੀਲੇ ਨੂੰ ਲੈ ਕੇ ਉਹ ਮੈਦਾਨ ਵਿੱਚ ਆਇਆ ਅਤੇ ਇੱਕ ਛੋਟੇ ਤੋਂ ਛੋਟੇ ਦਰਜੇ ਤੋਂ ਜੀਵਨ ਸ਼ੁਰੂ ਕਰਕੇ ਵੱਡੇ ਕਾਮਯਾਬ ਜਗਤ ਪ੍ਰਸਿੱਧ ਸਿਪਾਹ ਸਲਾਰ, ਕਮਾਂਡਰ ਇਨ ਚੀਫ ਅਤੇ ਖੁਦ ਮੁਖਤਾਰ ਗਵਰਨਰ ਦੇ ਮਹਾਨ ਉੱਚੇ ਅਹੁਦਿਆਂ ਉੱਪਰ ਪਹੁੰਚਿਆ। ਆਪਣੀ ਯੋਗਤਾ ਨਾਲ ਇੱਥੋਂ ਤੱਕ ਸ਼ੇਰੇ ਪੰਜਾਬ ਨੂੰ ਰਿਝਾਇਆ ਕਿ ਦੋ ਸੂਬਿਆਂ ਵਿੱਚ ਆਪ ਨੂੰ ਆਪਣੇ ਨਾਮ ਦਾ ਸਿੱਕਾ ਜ਼ਰਬ ਚਲਾਉਣ ਦਾ ਸਭ ਤੋਂ ਉੱਚਾ ਅਧਿਕਾਰ ਦਿੱਤਾ ਗਿਆ। ਸੰਸਾਰ ਯਾਤਰਾ ਨੂੰ ਪੂਰਾ ਕਰਨ ਸਮੇਂ ਆਪ ਜੀ ਦੀ ਜਾਗੀਰ ਤੇ ਤਲਬ ਆਦਿ ਮਿਲਾ ਕੇ 85 8,52,000 ਰੁਪਇਆ ਸਾਲਾਨਾ ਸੀ, ਅਰਥਾਤ 71,000 ਰੁਪਇਆ ਮਹੀਨਾ ਆਮਦਨ ਸੀ। ਇਹ ਗੱਲ ਹੋਰ ਵਧੇਰਾ ਆਪ ਜੀ ਦਾ ਸਤਿਕਾਰ ਦਿਲਾਂ ਵਿੱਚ ਪੈਦਾ ਕਰ ਦਿੰਦੀ ਹੈ, ਜਦ ਅਸੀਂ ਦੇਖਦੇ ਹਾਂ ਕਿ ਆਪ ਇੰਨੇ ਉੱਚੇ ਮੁਰਤਬੇ ਪਰ ਪਹੁੰਚ ਕੇ ਵੀ ਨਾਜ਼ੁਕ ਮਿਜਾਜ ਤੇ ਸੁਖਰਹੀਣੇ ਅਮੀਰ ਨਹੀਂ ਸੀ ਬਣ ਸਕੇ। ਸਗੋਂ ਜਿਉਂ-ਜਿਉਂ ਆਪ ਉੱਨਤੀ ਕਰਕੇ ਉੱਚੇ ਹੁੰਦੇ, ਤਿਉਂ-ਤਿਉਂ ਆਪ ਦਾ ਸੁਭਾਅ ਵਧੇਰਾ ਮਿਹਨਤੀ ਅਤੇ ਸਹਾਰੇ ਵਾਲਾ ਹੁੰਦਾ ਗਿਆ। ਕਈ ਵਾਰੀ ਆਪ ਆਪਣੇ ਮਾਮੂਲੀ ਸਿਪਾਹੀਆਂ ਨਾਲ ਇੱਕ ਥਾਂ ਬੈਠ ਕੇ ਦੋ ਮੁੱਠਾਂ ਛੋਲੇ ਤੇ ਬੁੱਕ ਪਾਣੀ ਦਾ ਪੀ ਕੇ ਸਾਰਾ ਦਿਨ ਮੈਦਾਨ ਵਿੱਚ ਲੜਦੇ ਰਹੇ ਸਨ। ਆਪ ਦੇ ਇਸ ਨੇਕ ਸੁਭਾਅ ਪਰ ਆਪ ਦੇ ਸਿਪਾਹੀ ਆਪ ਤੋਂ ਵਾਰਨੇ ਤੇ ਬਲਿਹਾਰਨੇ ਜਾਂਦੇ ਸਨ। ਆਪ ਨੇ ਕਦੇ ਕੋਈ ਕੰਮ ਅੱਧੇ ਦਿਲ ਨਾਲ ਨਹੀਂ ਸੀ ਕੀਤਾ। ਸੋਚ ਦੇ ਬਾਅਦ ਜਦ ਆਪ ਕਿਸੇ ਕੰਮ ਨੂੰ ਹੱਥ ਵਿੱਚ ਲੈਂਦੇ ਤਾਂ ਉਸ ਨੂੰ ਸਿਰੇ ਚਾੜ੍ਹਨ ਲਈ ਆਪਣਾ ਪੂਰਾ ਪੂਰਾ ਦਿਲ ਉੱਧਰ ਲਾ ਦਿੰਦੇ। ਇਹੀ ਹਾਲ ਆਪ ਦਾ ਮੈਦਾਨੇ ਜੰਗ ਵਿੱਚ ਸੀ। ਜਦ ਆਪ ਮੈਦਾਨ ਵਿੱਚ ਆਉਂਦੇ ਤਾਂ ਆਪਣੀ ਜਾਨ ਤੋਂ ਹੱਥ ਧੋ ਕੇ ਬੇਪਨਾਹ ਜੋਸ਼ ਨਾਲ ਵੈਰੀ ਦੇ ਗਲੇ ਜਾ ਪੈਂਦੇ। ਇਸ ਨਿਰਭੈਤਾ ਅਤੇ ਜੋਸ਼ ਨੂੰ ਦੇਖ ਕੇ ਵੈਰੀਆਂ ਦੀਆਂ ਅਤੇ ਸੁੱਧਾਂ ਭੁੱਲ ਜਾਂਦੀਆਂ। ਆਪ ਦੇ ਨਾਲ ਦੇ ਸਾਥੀ ਤੇ ਫੌਜੀ ਆਪ ਦੀ ਇਸ ਵਰਿਆਮਤਾ ਦੇ ਨਮੂਨੇ ਨੂੰ ਦੇਖ ਕੇ ਉਹ ਵੀ ਉਸੇ ਰਾਹ ਉੱਪਰ ਤੁਰਦੇ, ਜਿਸ ਦਾ ਸਿੱਟਾ ਇਹ ਹੁੰਦਾ ਸੀ ਕਿ ਵੈਰੀਆਂ ਨੂੰ ਜਿੱਧਰ ਰਸਤਾ ਮਿਲਦਾ ਉਹ ਉੱਧਰ ਹੀ ਭੱਜ ਨਿਕਲਦੇ। ਇਹੀ ਕਾਰਨ ਸੀ ਕਿ ਆਪ ਸਦਾ ਹੀ ਸਫਲ ਰਹਿੰਦੇ ਸਨ। ਇਹ ਕਹਿਣਾ ਮੂਲੋਂ ਹੀ ਅਸਤ ਹੈ ਕਿ ਸਰਦਾਰ ਹਰੀ ਸਿੰਘ ਦੀਆਂ ਜਿੱਤਾਂ ਦਾ ਮੂਲ ਕਾਰਨ ਆਪ ਦੀ ਫੌਜ ਦਾ ਵੈਰੀਆਂ ਦੇ ਟਾਕਰੇ ਪਰ ਬਹੁਤੀ ਹੋਣ ਕਰਕੇ ਹੁੰਦਾ ਸੀ, ਬਲਕਿ ਇਤਿਹਾਸ ਇਸ ਗੱਲ ਦੀ ਸਾਖੀ ਭਰਦੇ ਹਨ ਕਿ ਆਪ ਨੇ ਆਪਣੇ ਨਾਲੋਂ 10 ਗੁਣਾ ਤੇ ਬਾਜੇ ਮੌਕਿਆਂ ਪਰ 15 ਗੁਣਾ ਵੱਧ ਵੈਰੀ ਦੀ ਫੌਜ ਪਰ ਫਤਿਹ ਪਾਈ। ਮਿਸਾਲ ਦੇ ਤੌਰ ਪਰ ਜਹਾਂਗੀਰ ਏ ਸੈਦੂ ਤੇ ਟਾਂਗਲੀ ਦੀਆਂ ਲੜਾਈਆਂ ਪੇਸ਼ ਕੀਤੀਆਂ ਜਾ ਸਕਦੀਆਂ ਹਨ। ਸੈਦੂ ਵਿੱਚ ਵੈਰੀਆਂ ਦੇ ਲਸ਼ਕਰ ਦੀ ਗਿਣਤੀ 15,000 ਸੀ। ਸਰਦਾਰ ਹਰੀ ਸਿੰਘ ਨੇ ਕੇਵਲ 8,000 ਫੌਜ ਨਾਲ ਉਹਨਾਂ ਉੱਪਰ ਪੂਰੀ ਫਤਿਹ ਪਾਈ। ਇਸੇ ਤਰ੍ਹਾਂ ਮਾਂਗਲੀ ਦੀ ਜਿੱਤ ਸਮੇਂ ਆਪ ਨੇ ਕੇਵਲ 7,000 ਫੌਜ ਨਾਲ 25,000 ਵੈਰੀਆਂ ਦੇ ਲਸ਼ਕਰ ਪਰ ਸਫਲਤਾ ਪ੍ਰਾਪਤ ਕੀਤੀ ਸੀ। ਬਾਲਾਕੋਟ, ਬਗੜਾ ਤਰਕੀ, ਨੌਸ਼ਹਿਰਾ ਅਤੇ ਪਿਸ਼ਾਵਰ ਦੀਆਂ ਫਤਿਹਯਾਬੀਆਂ ਦੇ ਸਮੇਂ ਆਪ ਨੇ ਆਪਣੀ ਬਹੁਤ ਘੱਟ ਫੌਜ ਨਾਲ ਵੈਰੀਆਂ ਦੀਆਂ ਬਹੁਤ ਵੱਧ ਫੌਜਾਂ ਪਰ ਜਿੱਤਾਂ ਪ੍ਰਾਪਤ ਕੀਤੀਆਂ। ਇਹੀ ਕਾਰਨ ਸੀ ਕਿ ਆਪ ਦੇ ਜੰਗੀ ਕਮਾਲਾਤ ਅਤੇ ਫਤਿਹਯਾਬੀਆਂ ਨਾਲ ਆਪ ਦਾ ਨਾਮ ਵੈਰੀਆਂ ਲਈ ਹਊਆ ਬਣ ਗਿਆ ਸੀ। ਚਾਰਲਸ ਮੈਨਸ਼ਨ ਲਿਖਦਾ ਹੈ ਕਿ ਸੰਨ 1837 ਜਮਰੌਦ ਦੀ ਲੜਾਈ ਵਿੱਚ ਜਿਸ ਵਕਤ ਤੱਕ ਨਾਇਬੁਲ ਸਲਤਨਤ ਅਤੇ ਅਮੀਰ ਦੋਸਤ ਮੁਹੰਮਦ ਖਾਨ ਦੇ ਪੁੱਤਰਾਂ ਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਯਕੀਨ ਸੀ ਕਿ ਸਰਦਾਰ ਹਰੀ ਸਿੰਘ ਜਮਰੌਦ ਦੇ ਮੈਦਾਨੇ ਜੰਗ ਵਿੱਚ ਮੌਜੂਦ ਨਹੀਂ, ਉਸ ਵਕਤ ਤੱਕ ਤਾਂ ਉਹ ਬੜੇ ਹੌਸਲੇ ਤੇ ਚਾਅ ਨਾਲ ਇੱਕ ਦੂਜੇ ਤੋਂ ਅੱਗੇ ਅੱਗੇ ਵਧ ਕੇ ਕਦਮ ਸੁੱਟਦੇ ਸਨ। ਪਰ ਜਿਸ ਸਮੇਂ ਇਕਾਇਕ ਇਹ ਗੱਲ ਮੈਦਾਨ ਵਿੱਚ ਹੁੱਗ ਗਈ ਕਿ ਸਰਦਾਰ ਹਰੀ ਸਿੰਘ ਆਪ ਮੈਦਾਨ ਵਿੱਚ ਪਹੁੰਚ ਗਿਆ ਹੈ, ਬਸ ਹੁਣ ਇਹਨਾਂ ਦਾ ਉਹ ਜੋਸ਼ ਠੰਡਾ ਪੈ ਗਿਆ ਅਤੇ ਐਸੇ ਹੌਸਲੇ ਹਾਰੇ ਕਿ ਬਿਨਾਂ ਇੱਕ ਦੂਜੇ ਦੀ ਉਡੀਕ ਦੇ ਜਿੰਨਾ ਛੇਤੀ ਜਿਸ ਪਾਸੇ ਨੱਸਣ ਦਾ ਸਮਾਂ ਲੱਭਾ, ਮੈਦਾਨ ਤੋਂ ਨੱਸ ਕੇ ਆਪਣੀ ਜਾਨ ਬਚਾ ਲਈ।
ਇੰਨੀ ਵਧੀ ਹੋਈ ਬੀਰਤਾ ਤੇ ਸਫਲਤਾ ਦੇ ਅਸੀਂ ਆਪ ਦੇ ਸੁਭਾਅ ਵਿੱਚ ਇੱਕ ਖਾਸ ਵਿਸ਼ੇਸ਼ਤਾ ਇਹ ਦੇਖਦੇ ਹਾਂ ਕਿ ਲੜਾਈ ਦੇ ਆਰੰਭ ਕਰਨ ਤੋਂ ਪਹਿਲਾਂ ਆਪ ਸਦਾ ਹੀ ਯਤਨ ਕਰਦੇ ਹੁੰਦੇ ਸਨ ਕਿ ਜੇ ਕਿਸੇ ਤਰੀਕੇ ਨਾਲ ਜੰਗ ਟਲ ਜਾਏ ਤਾਂ ਆਪ ਉਸ ਦੇ ਟਾਲਣ ਦਾ ਪੂਰਾ ਪੂਰਾ ਯਤਨ ਕਰਦੇ ਹੁੰਦੇ ਸਨ, ਕਿਉਂਕਿ ਆਪ ਹਮੇਸ਼ਾ ਹੀ ਮਨੁੱਖੀ ਖੂਨ ਖਰਾਬੇ ਤੋਂ ਬਚਣ ਦੇ ਯਤਨ ਵਿੱਚ ਰਹਿੰਦੇ ਸਨ। ਇਸ ਲਈ ਆਪ ਇਸ ਵਿੱਚ ਆਪਣੀ ਜਰਾ ਜਿੰਨੀ ਹੇਠੀ ਨਾ ਸਨ ਸਮਝਦੇ ਤੇ ਫਿਰ ਆਪਣੇ ਏਲਚੀ ਭੇਜ ਕੇ ਦੂਜੀ ਧਿਰ ਨੂੰ ਅਮਨ ਨਾਲ ਰਹਿਣ ਲਈ ਸਮਝਾਉਂਦੇ ਹੁੰਦੇ ਸਨ। ਪਰ ਜਦ ਉਹ ਕਿਸੇ ਸੂਰਤ ਵਿੱਚ ਨਹੀਂ ਸਨ ਮੰਨਦੇ ਤਦ ਫਿਰ ਬਿਫਰੇ ਹੋਏ ਸ਼ੀਂਹ ਵਾਂਗ ਆਪਣੇ ਬੇਪਨਾਹ ਜੋਸ਼ ਤੇ ਪੂਰੇ ਬਲ ਨਾਲ ਮੈਦਾਨ ਵਿੱਚ ਆਉਂਦੇ ਤੇ ਵੈਰੀ ਨੂੰ ਉਸ ਦੀ ਮੂਰਖਤਾ ਦਾ ਸਿੱਖਿਆਦਾਇਕ ਸਬਕ ਸਿਖਾਉਂਦੇ। ਇੱਥੇ ਤੱਕ ਕਿ ਆਪ ਲੋੜ ਤੋਂ ਵਧੀਕ ਇੱਕ ਜਾਨ ਵੀ ਨਾ ਸੀ ਅਜਾਈਂ ਗਵਾਉਣ ਦਿੰਦੇ। ਮਾਂਗਲੀ ਤੇ ਮੁੰਗੇਰ ਆਦਿ ਦੀਆਂ ਲੜਾਈਆਂ ਵਿੱਚ ਪਹਿਲਾਂ ਆਪ ਨੇ ਆਪਣੇ ਆਦਮੀ ਭੇਜ ਕੇ ਵੈਰੀ ਨੂੰ ਲੜਾਈ ਤੋਂ ਬਚਾਉਣ ਲਈ ਯਤਨ ਕੀਤਾ, ਪਰ ਜਦ ਉਹ ਕਿਸੇ ਤਰ੍ਹਾਂ ਵੀ ਨਾ ਮੰਨੇ ਤਾਂ ਲਾਚਾਰ ਹੋ ਕੇ ਮਿਆਨ ਵਿੱਚੋਂ ਤਲਵਾਰ ਕੱਢਣੀ ਪਈ ਅਤੇ ਉਹ ਐਸੀ ਚਲਾਈ ਕਿ ਪੀੜ੍ਹੀਓ ਪੀੜ੍ਹੀ ਕਿਸੇ ਨੂੰ ਨਾ ਭੁੱਲੀ। ਆਪ ਦਾ ਇੱਕ ਹੋਰ ਗੁਣ ਬੜਾ ਉੱਘਾ ਸੀ ਕਿ ਆਪ ਨੱਸੇ ਜਾਂਦੇ ਵੈਰੀ ਦਾ ਪਿੱਛਾ ਕਰਨਾ ਵੀਰਤਾ ਦੇ ਉਲਟ ਸਮਝਦੇ ਸਨ। ਆਪ ਦੀਆਂ ਲੜਾਈਆਂ ਵਿੱਚ ਬਹੁਤ ਘੱਟ ਵੇਖਣ ਵਿੱਚ ਆਇਆ ਹੈ ਕਿ ਆਪ ਨੇ ਨੱਸੇ ਜਾਂਦੇ ਵੈਰੀਆਂ ਦਾ ਪਿੱਛਾ ਕਰਕੇ ਉਹਨਾਂ ਨੂੰ ਤਹਿ ਤੇਗ ਕੀਤਾ ਹੋਵੇ, ਜਿਹਾ ਕਿ ਅਕਸਰ ਐਸੇ ਸਮੇਂ ਵਿਜੇਈ ਕਰਦੇ ਹੁੰਦੇ ਹਨ। ਉਹ ਲੜਾਈ ਦੇ ਬਾਅਦ ਜਿਸ ਤਰ੍ਹਾਂ ਆਪਣੇ ਫੱਟੜਾਂ ਦਾ ਬੜੇ ਧਿਆਨ ਨਾਲ ਇਲਾਜ ਕਰਦਾ ਹੁੰਦਾ ਸੀ, ਉਸੇ ਤਰ੍ਹਾਂ ਵੈਰੀਆਂ ਦੇ ਫੱਟੜਾਂ ਦੀ ਵੀ ਯੋਗ ਸਹਾਇਤਾ ਕਰਦਾ ਸੀ। ਇਸ ਗੱਲ ਲਈ ਆਪ ਦੇ ਵਿਰੋਧੀ ਆਪ ਦੀ ਸ਼ਲਾਘਾ ਕਰਦੇ ਹੁੰਦੇ ਸਨ। ਅਗਰ ਤੁਸੀਂ ਇਸ ਕਿਤਾਬ ਨੂੰ ਆਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।